ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਅਕਸਰ ਹੀ ਕਹਿੰਦੇ ਹੁੰਦੇ ਸੀ ਕਿ ਪੰਜਾਬ ਤਾਂ ਚਿੜੀ ਕੁ ਜਿੰਨਾ ਹੈ, ਪੰਜਾਬ ਦਾ ਖੇਤਰਫਲ ਕੋਈ ਇੰਨਾ ਵੱਡਾ ਨਹੀਂ, ਫਿਰ ਕੈਪਟਨ ਅਮਰਿੰਦਰ ਸਿੰਘ ਹੈਲੀਕਾਪਟਰ ਤੋਂ ਥੱਲੇ ਲਹਿੰਦੇ ਹੀ ਨਹੀਂ, ਇਹਨਾਂ ਨੂੰ ਹਜ਼ਾਰਾਂ ਲੋਕਾਂ ਦੇ ਕਾਫਲੇ ਚਾਹੀਦੇ ਨੇ। ਕਹਿੰਦਾ ਉਨੇ ਘਰ ਦੇ ਮੈਂਬਰ ਨਹੀਂ ਕੈਪਟਨ ਅਮਰਿੰਦਰ ਸਿੰਘ ਪਰਿਵਾਰ ਦੇ, ਜਿੰਨੇ ਇਹਨਾਂ ਨੂੰ ਸਿਕਿਉਰਿਟੀ ਗਾਰਡ ਵਾਸਤੇ ਜਿਹੜੇ ਜ਼ੈਡ ਸਿਕਿਉਰਿਟੀ ਜਾਂ ਵੀਆਈਪੀ ਜਿਹੜੀ ਸਿਕਿਉਰਿਟੀ ਦਿੱਤੀ ਹੋਈ ਹੈ। ਇਹ ਕਹਿੰਦਾ ਸੀ ਇਹ ਬਦਲਾਵ ਨਹੀਂ ਹੈ, ਇਹ ਲੋਕਤੰਤਰ ਨਹੀਂ ਹੈ, ਇਹ ਤਾਨਾਸ਼ਾਹੀ ਹੈ। ਕਦੇ ਕੈਪਟਨ ਅਮਰਿੰਦਰ ਸਿੰਘ ਨੂੰ ਘੇਰਨਾ, ਕਦੇ ਪ੍ਰਤਾਪ ਸਿੰਘ ਬਾਜਵਾ ਨੂੰ, ਇਵਨ ਦੋ ਨਰਿੰਦਰ ਮੋਦੀ ਹੁਣਾਂ ਨੂੰ ਵੀ ਨਹੀਂ ਛੱਡਿਆ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ। ਲੇਕਿਨ ਹੁਣ ਉਡਣ ਖਟੋਲੇ ਦੇ ਵਿੱਚ ਆਪ ਉੱਡ ਰਹੇ ਨੇ, ਇਸ ਉੱਤੇ ਨਿਸ਼ਾਨੀਆਂ ਸਵਾਲ ਖੜ੍ਹੇ ਹੋ ਗਏ ਨੇ। ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal, ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਜਤਿੰਦਰ ਜੈਨ ਹੋਰਾਂ ਨੇ ਜਿਹੜੇ ਪੱਕੇ ਡੇਰੇ ਲਾਏ ਹੋਏ ਨੇ ਪੰਜਾਬ ਦੇ ਵਿੱਚ, ਪੰਜਾਬ ਦੇ ਪੈਸੇ ਤੇ ਪੂਰਾ ਆਨੰਦ ਮਾਣਿਆ ਜਾ ਰਿਹਾ ਹੈ ਦਿੱਲੀ ਦੀ ਲੌਬੀ ਵੱਲੋਂ, ਕਿਉਂਕਿ ਦਿੱਲੀ ਦੇ ਲੋਕਾਂ ਨੇ ਤਾਂ ਨਕਾਰ ਦਿੱਤਾ। ਇਸ ਕਰਕੇ ਦੂਜੇ ਕੁ ਦਿਨ ਅਰਵਿੰਦ kejriwal, ਮਨੀਸ਼ ਸਿਸੋਦੀਆ ਤੇ ਜਤਿੰਦਰ ਜੈਨ ਹੋਣਾਂ ਨੇ ਤਾਂ ਪੱਕੇ ਪੱਕੇ ਹੀ ਡੇਰੇ ਇੱਥੇ ਲਾ ਰਹੇ ਨੇ। ਦੂਸਰੇ ਪਾਸੇ ਰੱਜ ਕੇ ਦੁਰਵਰਤੋਂ ਹੋ ਰਹੀ ਹੈ ਪੰਜਾਬ ਦੇ ਪੈਸੇ ਦੀ। ਸੂਬੇ ਦੇ ਮੁੱਖ ਮੰਤਰੀ Bhagwant mann ਤਾਂ ਵੈਸੇ ਕਹਿੰਦੇ ਨੇ ਕਿ ਪੈਸਾ ਪੰਡਾਂ ਮੂੰਹੀ ਪਿਆ ਸਾਡੇ ਕੋਲ। ਭਾਈ ਜੇ ਤੁਹਾਡੇ ਕੋਲ ਪੰਡਾਂ ਮੂੰਹੀ ਪੈਸਾ ਹੈ ਤਾਂ ਫਿਰ ਤੁਹਾਨੂੰ ਆ ਬੀਬੀਆਂ ਨੂੰ ਬਣਦਾ 1100-1100, 1200-1200 ਰੁਪਈਆ ਦੇ ਦੇਣਾ ਚਾਹੀਦਾ ਹੈ। ਤੇ ਦੂਸਰੇ ਪਾਸੇ ਹੁਣ ਪੰਜਾਬ ਦੇ ਮੁੱਖ ਮੰਤਰੀ Bhagwant mann, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal, ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਤੇ ਜਤਿੰਦਰ ਜੈਨ, ਹੁਣ ਉਹਨਾਂ ਦੇ ਪੁੰਜੇ ਪੈਰ ਨਹੀਂ ਲੱਗਦੇ, ਕਿਉਂਕਿ ਉਹਨਾਂ ਨੂੰ ਪੰਜਾਬ ਦਾ ਉਡਣ ਖਟੋਲਾ ਮਿਲ ਗਿਆ ਹੈ, ਯਾਨੀ ਕਿ ਪੰਜਾਬ ਦੇ ਹੈਲੀਕਾਪਟਰ ਤੇ ਕੱਲ੍ਹ ਦੇਖੇ ਗਏ ਮੁੱਖ ਮੰਤਰੀ Bhagwant mann, ਮਨੀਸ਼ ਸਿਸੋਦੀਆ, ਅਰਵਿੰਦ kejriwal, Jatinder Jain ਤੇ ਦਿੱਲੀ ਤੱਕ ਰੌਲਾ ਪੈ ਗਿਆ। ਇਹ ਰੌਲਾ ਕਿਸੇ ਹੋਰ ਨੇ ਨਹੀਂ ਪਾਇਆ, ਇਹ ਖੁਦ ਆਮ ਆਦਮੀ ਪਾਰਟੀ ਦੀ ਰਾਜ ਸਭਾ ਦੀ ਮੈਂਬਰ Swati Maliwal ਨੇ ਪਾਇਆ ਕਿ ਅਰਵਿੰਦ kejriwal ਨੇ ਤੇ ਸੂਬੇ ਦੇ Bhagwant mann ਨੇ ਜਿਹੜੇ ਕਹਿੰਦੇ ਸੀ ਕਿ ਅਸੀਂ ਇਹਨਾਂ ਚੀਜ਼ਾਂ ਦਾ ਆਨੰਦ ਨਹੀਂ ਲਵਾਂਗੇ, ਉਹਨਾਂ ਨੇ ਤਾਂ ਪੰਜਾਬ ਦੇ ਹੈਲੀਕਾਪਟਰ ਨੂੰ ਟੈਕਸੀ ਬਣਾ ਕੇ ਰੱਖਿਆ ਹੋਇਆ ਹੈ। ਇਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ ਅਤੇ ਭਾਰਤੀ ਜਨਤਾ ਪਾਰਟੀ ਵਾਲੇ ਵੀ ਸੌਰੀ, ਦੁਆਲੇ ਹੋਏ ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਅਰਵਿੰਦ kejriwal ਦੇ। ਇਹ ਉਹੀ Bhagwant mann ਹੈ, ਇਹ ਉਹੀ ਅਰਵਿੰਦ kejriwal ਹੈ, ਇਹ ਉਹੀ ਮਨੀਸ਼ ਸਿਸੋਦੀਆ ਅਤੇ ਜਤਿੰਦਰ ਜੈਨ ਹਨ ਜਿਹੜੇ ਕਹਿੰਦੇ ਸੀ ਕਿ ਸਾਨੂੰ ਜ਼ਹਿਰ ਲੱਗਦੀਆਂ ਨੇ ਸਰਕਾਰੀ ਸਹੂਲਤਾਂ ਦਾ ਆਨੰਦ ਲੈਣਾ, ਅਸੀਂ ਮਰ ਜਾਣਾ ਮਨਜ਼ੂਰ ਹੈ ਲੇਕਿਨ ਅਸੀਂ ਸਰਕਾਰੀ ਸਹੂਲਤਾਂ ਦਾ ਲੁਤਫ ਨਹੀਂ ਲੈਂਦੇ, ਅਸੀਂ ਆਮ ਲੋਕ ਹਾਂ, ਸਾਡੀ ਜ਼ਿੰਦਗੀ ਆਮ ਲੋਕਾਂ ਵਾਲੀ ਹੈ। ਬਟ ਅਸੀਂ ਚਾਹੁੰਦੇ ਹਾਂ ਕਿ ਜਿਸ ਨੇ 20 ਰੁਪਏ ਦੀ ਚੱਪਲ ਪਾਈ ਹੋਈ ਹੈ ਉਹ ਵੀ ਜਿਹੜਾ ਜਹਾਜ਼ ਤੇ ਸਫ਼ਰ ਕਰੇ, ਜਿਸ ਤਰ੍ਹਾਂ ਨਰਿੰਦਰ ਮੋਦੀ ਕਹਿੰਦੇ ਹੁੰਦੇ ਸੀ। ਇਹ ਉਸੇ ਤਰ੍ਹਾਂ ਕਹਿ ਕੇ ਲੋਕਾਂ ਨੂੰ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਪੰਜਾਬ ਦੇ ਮੁੱਖ ਮੰਤਰੀ ਤਾਂ ਬਣੇ, ਲੇਕਿਨ ਹੁਣ ਹੈਲੀਕਾਪਟਰ ਖੂਬ ਉਡਾਇਆ ਜਾ ਰਿਹਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann, Arvind kejriwal, Manish Sisodia ਅਤੇ ਜਤਿੰਦਰ ਜੈਨ ਵੱਲੋਂ। Swati Maliwal, ਜੋ ਆਮ ਆਦਮੀ ਪਾਰਟੀ ਦੀ ਰਾਜ ਸਭਾ ਦੀ ਮੈਂਬਰ ਹੈ, ਉਹਨਾਂ ਨੇ ਕਿਹਾ ਹੈ ਕਿ ਸੂਬੇ ਦੇ ਮੁੱਖ ਅਰਵਿੰਦ kejriwal ਨੇ ਪੰਜਾਬ ਦੇ ਹੈਲੀਕਾਪਟਰ ਨੂੰ ਟੈਕਸੀ ਸਮਝ ਕੇ ਰੱਖਿਆ ਹੋਇਆ ਹੈ। ਧੰਨਵਾਦ।